ਇਹ ਉਨੱਤੀ ਅਗਸਤ ਦੀ ਵਾਰਦਾਤ ਸੀ, ਜਿਹਦੇ ਵਿੱਚ ਡਕੈਤੀ ਸੀ, ਸੰਤਾਲੀ ਲੱਖ ਪੰਜਾਹ ਹਜ਼ਾਰ ਰੁਪਇਆ। ਇਹ H S A H Alliance rolling mill ਵਾਲਿਆਂ ਦੀ, ਇਹਨਾਂ ਦੇ ਜਿਹੜਾ ਇੱਕ ਆਫਿਸ ਦੇ ਵਿੱਚੋਂ ਅ, ਵਾਰਦਾਤ ਹੋਈ ਸੀ, ਇਹ ਡਕੈਤੀ ਹੋਈ ਸੀਗੀ। ਉਹਦੇ ਸਬੰਧ ਦੇ ਵਿੱਚ ਸਾਡੀ ਪੁਲਿਸ ਨੂੰ ਬੜੀ ਸਫਲਤਾ ਮਿਲੀ। ਤਾਂ ਉਹ ਵੈਸੇ ਤਾਂ ਦੋ ਦਿਨ ਬਾਅਦ ਹਰਮਨਜੋਤ ਕੌਰ ਲੜਕੀ ਫੜੀ ਸੀ, ਜਿਹੜੇ ਵਾਰਦਾਤ ਕੀਤੀ ਸੀ ਉਹਦੀ ਇਹ ਮਤਲਬ ਉਹਦੀ ਪ੍ਰੇਮਿਕਾ ਸੀ। ਉਹਦੇ ਤੋਂ ਇੱਕ ਲੱਖ ਸੱਠ ਹਜ਼ਾਰ ਉਦੋਂ ਰਿਕਵਰ ਹੋ ਗਿਆ ਸੀ। ਫਿਰ ਉੱਥੋਂ ਲੀਡ ਮਿਲਦੀ ਰਹੀ ਅੱਗੇ, ਫਿਰ ਸਾਡੀ ਮਲਟੀਪਲ ਪਾਰਟੀਆਂ ਬਣਾਈਆਂ ਗਈਆਂ, ਪਾਰਟੀਆਂ ਅੱਗੇ ਦਿੱਲੀ ਗਈਆਂ, ਦਿੱਲੀ ਤੋਂ ਹੋਰ ਕਾਫੀ ਜਗ੍ਹਾ ਹਰਿਆਣੇ ਦੇ ਵਿੱਚ ਵੀ ਅੱਗੇ ਲੀਡ, ਜਿੱਥੇ ਜਿੱਥੇ ਲੀਡ ਮਿਲਦੀ ਗਈ। ਸੋ ਉੱਥੇ ਫਿਰ ਅਲਟੀਮੇਟਲੀ ਸਾਨੂੰ ਇਹ ਜਿਹੜਾ ਰਾਘਵ ਸੀਗਾ, ਜਿਹੜਾ ਮੇਨ ਲੜਕਾ ਸੀਗਾ, ਜਿਹੜਾ ਮੇਨ ਦੋਸ਼ੀ ਸੀਗਾ, ਉਹ ਅਸੀਂ ਫੜ ਲਿਆ ਕੱਲ੍ਹ, ਸਾਨੂੰ ਕਾਮਯਾਬੀ ਮਿਲੀ। ਉਹਦੇ 'ਚ ਹੁਣ ਸਾਡੇ ਟੋਟਲ ਉਹਦੇ ਕੋਲੋਂ ਤੇਈ ਲੱਖ ਉਹਦੇ ਤੋਂ ਰਿਕਵਰ ਹੋ ਗਿਆ। ਫਿਰ ਇਹਦਾ ਲੜ- ਜਿਹੜਾ ਇਹਦੀ ਪ੍ਰੇਮਿਕਾ ਦਾ ਮਾਮਾ ਸੀਗਾ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ। ਉਹਦਾ ਨਾਮ ਹੈਗਾ ਕਰਮਜੀਤ
ਸਰ
ਪਰਮਜੀਤ, ਉਹ ਉਹਦੇ ਤੋਂ ਵੀ ਰਿਕਵਰੀ ਹੋ ਗਈ ਤੇ ਟੋਟਲ ਹੁਣ ਅਠਾਈ ਲੱਖ ਸਾਡਾ ਰਿਕਵਰ ਹੋ ਚੁੱਕਿਆ। ਇਹਦੇ ਤਿੰਨ ਕੁ ਚਾਰ ਮਹੀਨੇ ਇਹਦੇ ਕੰਮ ਕੀਤਾ। ਵੈਸੇ ਦੇਖਣ ਵਾਲੀ ਗੱਲ ਇਹ ਹੈ ਕਿ ਇਹਨਾਂ ਨੂੰ ਮਾਲਕਾਂ ਨੂੰ ਅਸੀਂ ਬਾਰ-ਬਾਰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਵੈਰੀਫਾਈ ਕਰਨਾ ਚਾਹੀਦਾ ਪਹਿਲਾਂ ਰੱਖਣ ਤੋਂ ਪਹਿਲਾਂ। ਚਲੋ ਇਹਦੇ ਹਾਲਾਤ ਉਹਨਾਂ ਨੂੰ ਦੇਖ ਕੇ ਉਹਨਾਂ ਨੇ ਬਾਅਦ ਚ ਕੱਢਤਾ, ਪਰ ਇਹਨਾਂ ਨੇ ਇਹ ਚੈੱਕ ਵੀ ਨਹੀਂ ਕੀਤਾ ਕਿ ਤੇ ਪਹਿਲਾਂ ਹੀ ਤਿੰਨ ਪਰਚੇ ਸੀਗੇ ਐਨ ਡੀ ਪੀ ਐਸ ਦੇ।
ਇਹ ਜਿਹੜੀ ਸਰ ਐਡੀ ਵੱਡੀ ਇਹਨੇ ਐਡਾ ਵੱਡਾ ਸਟੈਪ ਚੱਕਿਆ, ਇਸ ਤੋਂ ਪਹਿਲਾਂ ਵੀ ਕੋਈ ਪਰਚਾ ਹੈਗਾ ਇਸ ਮੁਲਾਜ਼ਮ ਦਾ?
ਦੂਜਾ ਸਾਡਾ ਇੱਥੇ ਜਿਹੜਾ ਹੈਗਾ ਇੱਕ ਤਾਂ ਜਿਹੜੇ ਨ- ਅਸੀਂ ਦੋ ਬੰਦੇ ਹੋਰ ਕਾਬੂ ਕੀਤੇ ਆ, ਜਿਹੜੇ ਵੈਸੇ ਲੋਕਾਂ ਦੀ ਮਦਦ ਨਾਲ ਹੀ ਮਿਲੇ ਸਾਨੂੰ, ਜਿਹੜਾ ਮਲਹੋਤਰਾ ਪੈਲੇਸ ਕੋਲੇ ਕੱਲ੍ਹ ਵਾਰਦਾਤ ਹੋਈ ਸੀਗੀ ਸ਼ਾਮ ਦੀ। ਸੋ ਅਸੀਂ ਲੋਕਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਤੁਰੇ ਜਾਂਦੇ ਆ ਉੱਥੇ ਦੇਖਿਆ ਕਿ ਇੱਕ ਲੜਕੀ ਮਦਦ ਮੰਗ ਰਹੀ ਸੀ ਤੇ ਉਹਨੇ ਕੰਟੈਕਟ ਕੀਤਾ ਕਾਰ ਵਾਲੇ ਨੇ, ਤੇ ਇਮੀਡੀਏਟ ਸਾਡੀ ਫੋਰਸ ਨੇ ਜਾ ਕੇ ਉੱਥੇ ਸਾਡੇ ਐਸ ਐਚ ਓ ਸਾਹਿਬ ਨੇ ਉਹਨੂੰ ਫੜ ਲਿਆ ਤੇ ਉਹ 'ਚੋਂ ਤਿੰਨ ਮੋਬਾਈਲ ਤੇ ਇੱਕ ਦਾਤ ਲੋਹਾ ਤੇ ਇੱਕ ਆਟੋ ਉਹ ਅਸੀਂ ਰਿਕਵਰ ਕੀਤਾ।
ਰਿਸਪੌਂਸ ਕੀਤਾ ਮੌਕੇ 'ਤੇ ਜਾ ਕੇ, ਸਭ ਤੋਂ ਵੱਡੀ ਗੱਲ ਇਹ ਹੈ।
ਉਹਦੇ 'ਚ ਹੈਗੇ ਨੇ ਮੋਹਿਤ ਉਰਫ ਮਨੂ ਤੇ ਦੂਜਾ ਹੈਗਾ ਡਿੰਪਲ ਮੱਕੜ ਉਰਫ ਬੰਟੀ, ਇਹ ਗ੍ਰਿਫਤਾਰ ਕੀਤੇ।
ਸਰ, ਆਟੋ ਇਹਨਾਂ ਦਾ ਆਪਣਾ ਸੀ ਜਿਸ 'ਚ ਇਹਨਾਂ ਨੇ ਵਾਰਦਾਤ ਨੂੰ?
ਹਾਂਜੀ, ਆਟੋ ਆਪਦਾ ਸੀਗਾ, ਉਹਦੇ 'ਚ ਹੀ ਬਿਠਾ ਕੇ ਲੈ ਕੇ ਜਾ ਰਹੇ।
ਸਰ, ਇਹ ਕੋਈ ਗੈਂਗ
ਪਹਿਲਾਂ ਵੀ ਕੋਈ
ਪਹਿਲਾਂ ਵੀ ਸਰ ਮਾਮਲੇ?
ਆਟੋ ਗੈਂਗ ਹੈ ਜੀ?
ਵਾਰਦਾਤਾਂ ਸਰ ਇਹਨਾਂ ਨੇ ਕੀਤੀ?
ਉਹ ਹੁਣ ਹੁਣੇ ਫੜੇ ਆ, ਅਸੀਂ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਹੋਰ ਕਿਹੜੀਆਂ ਵਾਰਦਾਤਾਂ ਹੋਈਆਂ। ਤੇ ਇਹ ਦੋ ਜਾਣੇ ਸੀਗੇ।
ਕਿੰਨੇ ਬੰਦੇ ਸੀਗੇ ਟੋਟਲ ਆਟੋ 'ਚ?
ਸਰ, ਲੇਡੀ ਨੂੰ ਇਹਨਾਂ ਨੇ ਬਿਠਾਇਆ ਕਿੱਥੇ ਸੀ?
ਦੋ ਜਣੇ ਸੀਗੇ।
ਇਹ ਹੁਣ ਸਾਰਾ ਤੁਹਾਨੂੰ ਦੱਸ ਦਾਂਗੇ ਸਾਰਾ ਰਿਕਵਰੀ ਕਰ ਦਾਂਗੇ।
ਇਹ ਉਹੀ ਉਹੀ ਆਟੋ ਵਾਲੇ ਤਾਂ ਨਹੀਂ ਜਿਹੜੇ ਇਹ ਰੈਕੀ ਕਰਦੇ ਹੁੰਦੇ ਸੀ ਪਹਿਲਾਂ, ਜਿਹੜੇ ਗਾਂਧੀ ਨਗਰ ਦੇ ਵਿੱਚ ਬਿਠਾਉਂਦੇ ਸੀ ਸਵਾਰੀਆਂ ਤੇ ਉਹ
ਲੇਡੀ ਵੀ ਇਕੱਲੀ ਸੀਗੀ ਵਿੱਚ ਬੈਠੀ ਜਾਂ ਕੋਈ
ਨਹੀਂ ਨਹੀਂ, ਉਹ
ਪੈਸੇ ਖੋਹਦੇ ਸੀ?
ਨਹੀਂ ਨਹੀਂ,
ਉਹ ਨਹੀਂ ਹੈਗਾ, ਉਹ ਨਹੀਂ।
ਉਹਨਾਂ ਗੈਂਗ ਨਾਲ ਸੰਬੰਧ ਤਾਂ ਨਹੀਂ ਇਹਨਾਂ ਦਾ?
ਉਹ ਗੱਲ ਨਹੀਂ, ਉਹ ਨਹੀਂ ਸੰਬੰਧ
ਨਹੀਂ ਨਹੀਂ, ਉਹ ਨਹੀਂ।
ਇਹ ਵੀ ਚਿੱਟੇ ਦੇ ਆਦੀ ਨੇ ਜੀ ਦੋਨੇ।
ਉਹ ਅਸੀਂ ਨਹੀਂ, ਇਹਨਾਂ ਤੇ ਕੋਈ ਵਾਰਦਾਤ ਸਾਨੂੰ
ਸਰ, ਟੋਟਲ ਵੈਸੇ ਤਿੰਨ ਬੰਦੇ
ਸਰ, ਟੋਟਲ ਬੰਦੇ ਉੱਥੇ ਤਿੰਨ ਸੀਗੇ ਜੀ?
ਸਾਹਮਣੇ ਨਹੀਂ
ਉੱਥੇ ਲੋਕ ਤਾਂ ਤਿੰਨ ਕਹਿ ਰਹੇ ਸੀਗੇ ਆਟੋ 'ਚ।
ਇੱਕ ਭੱਜ ਗਿਆ।
ਇੱਕ ਭੱਜ ਗਿਆ ਸੀਗਾ ਜੀ।
ਇੱਕ ਵਾਰ।
ਅੱਛਾ, ਉਹ ਹਜੇ ਫਰਾਰ ਹੀ ਹੈ, ਮਤਲਬ ਹਜੇ ਫੜਿਆ ਨਹੀਂ ਗਿਆ।
ਜੀ ਜੀ।
ਹਾਂਜੀ ਹਾਂਜੀ, ਮੁਕੱਦਮੇ ਇਹਨਾਂ ਤੇ ਵੀ ਹੈਗੇ ਆ ਪਹਿਲਾਂ ਤੇ, ਪਰ ਐਨ ਡੀ ਪੀ ਐਸ ਦੇ ਨਹੀਂ ਹੈਗੇ।
ਇਹ ਲੁਧਿਆਣੇ ਦੇ ਰਹਿਣ ਵਾਲੇ ਜੀ ਬੇਸਿਕਲੀ ਜਾਂ ਕਿਤੇ ਹੋਰ ਦੇ ਸਰ ਆਏ ਪ੍ਰਵਾਸੀ ਵਗੈਰਾ?
ਜਿਹੜਾ ਰਾਘਵ ਹੈ, ਇਹ ਤਾਂ ਤਰਨ ਤਾਰਨ ਦਾ ਸੀਗਾ ਜਿਹੜਾ ਪਹਿਲਾਂ।
ਉਹ ਤਾਂ
ਦੀ ਵਾਰਦਾਤ
ਆਟੋ ਵਾਲੇ ਸਰ।
ਇਹ ਵਾਲਾ ਇਹਨਾਂ ਦਾ ਹਜੇ ਚੈੱਕ ਕਰਨਾ ਐਸਐਚਓ ਸਾਹਿਬ ਸੁਭਾਸ਼ ਨਗਰ ਦੇ।
ਸੁਭਾਸ਼ ਨਗਰ ਦੇ।
ਸਰ, ਲੇਡੀ ਕਿੱਥੇ ਦੀ ਰਹਿਣ ਵਾਲੀ ਹੈ?
ਲੇਡੀ ਵੀ ਪ੍ਰਵਾਸੀ ਹੈਗੀ ਸੀ।
ਪ੍ਰਵਾਸੀ।
ਹਾਂਜੀ, ਲੁਧਿਆਣਾ ਢੰਡਾਰੀ ਕਲੋਨੀ।
ਪ੍ਰਵਾਸੀ, ਇੱਥੇ ਲੁਧਿਆਣੇ ਦੀ ਹੈ? ਸਰ, ਪਤਾ ਲੱਗਿਆ ਕਿੱਥੇ ਕਿੱਥੋਂ ਉਹਨੂੰ ਲੇਡੀ ਨੂੰ ਬਿਠਾਇਆ ਸੀ ਤੇ ਕਿੱਥੇ ਉਹਨੇ ਜਾਣਾ ਸੀ?
ਜਲੰਧਰ ਬਾਈ ਜਲੰਧਰ ਬਾਈ ਜਲੰਧਰ ਬਾਈ।
ਇਹ ਤੁਹਾਨੂੰ ਦੱਸ ਦਿੰਦੇ ਹਾਂ। ਕਿੱਥੇ ਜਲੰਧਰ ਬਾਈਪਾਸ ਤੋਂ ਹੀ ਕੀਤਾ ਸੀ, ਉੱਥੇ ਮਲਹੋਤਰਾ ਪੈਲੇਸ ਤੱਕ ਹੀ ਜਾ ਕੇ ਹਜੇ ਉੱਥੇ ਹੀ ਇਹਨਾਂ ਨੇ ਕਰ ਲਿਆ ਸੀ, ਇੱਕ ਡੇਢ ਕਿਲੋਮੀਟਰ 'ਚ ਹੀ ਇਹਨਾਂ ਨੇ।
ਠੀਕ ਹੈ ਸਰ, ਕੱਲੀ ਲੇਡੀ ਸੀਗੀ ਆਟੋ ਦੇ ਵਿੱਚ? ਮਤਲਬ ਤਿੰਨ ਬੰਦੇ ਉਹ ਤੇ ਇੱਕ ਲੇਡੀ ਬਸ?
ਨਹੀਂ, ਇਹਦੇ ਨਾਲ ਹੋਰ ਵੀ ਫੈਮਿਲੀ ਸੀ, ਇਹਦੇ ਨਾਲ ਕੋਈ ਸੀਗੇ, ਫੈਮਿਲੀ ਸੀ।
ਫੈਮਿਲੀ ਫੈਮਿਲੀ ਬੱਚੇ ਸੀ।
ਫੈਮਿਲੀ ਸੀਗੀ ਪੂਰੀ। ਤੇ ਸਰ, ਕੁਝ ਖੋਇਆ ਵੀ ਸੀਗਾ ਜਾਂ ਕੋਸ਼ਿਸ਼ ਹੀ ਕੀਤੀ ਜਾ ਰਹੀ?
ਮੋਬਾਈਲ ਖੋਇਆ ਸੀ, ਮੋਬਾਈਲ ਮੋਬਾਈਲ ਖੋਇਆ ਸੀ ਮੋਬਾਈਲ, ਪਰ ਇਹਦੇ ਕੋਲੇ ਹੋਰ ਵੀ ਇਹਨਾਂ ਨੇ ਦੋ ਹੋਰ ਬਰਾ- ਬਰਾਮਦ ਹੋਏ ਆ, ਉਹ ਸਾਰੀ ਤਫਤੀਸ਼ ਤੁਹਾਨੂੰ ਦੱਸ ਦਾਂਗੇ।
ਹਾਂਜੀ, ਮੋਬਾਈਲ ਖੋਇਆ। ਠੀਕ ਹੈ
ਆ ਸਰ, ਇੱਕ ਵਿਆਹ ਦੇ ਵਿੱਚ ਹੋਈ ਹੈ ਜੀ ਚੋਰੀ, ਉਹਦੀ ਸੀਸੀਟੀਵੀ ਲਗਾਤਾਰ ਵਾਇਰਲ ਹੋ ਰਹੀ ਆ।
ਲੇਡੀਜ਼ ਦੇ ਸੰਪਰਕ ਪਤਾ ਲੱਗਿਆ?
ਨਹੀਂ, ਉਹਦਾ ਆਪਾਂ ਕਰ ਲਾਂਗੇ, ਕੋਈ ਨਹੀਂ,
ਮਾੜਾ ਦੱਸ ਤਾਂ
ਇਹਦੇ ਵਿੱਚ।
ਟ੍ਰੇਸ ਕਰਾਂਗੇ ਜੀ।
ਸਰ, ਥੋੜਾ ਬਰੀਫ ਕਰ ਦਿਓ ਐਸਐਚਓ।
ਦਿਓ ਸਰ ਵੀ ਕੀ ਉਹ,
ਮੈਂ
ਪਲੀਜ਼ ਦੱਸ ਦਿਓ।
ਸਰ, ਉਹ ਕਹਿੰਦੇ ਗੈਂਗ ਹੈ ਜੀ ਇੱਕ ਜਿਹੜਾ ਚੋਰੀਆਂ ਕਰ ਰਿਹਾ, ਪਹਿਲਾਂ ਵੀ ਫਿਰੋਜ਼ਪੁਰ ਉਹਨਾਂ ਨੇ ਕੀਤੀ ਹੈ।
ਕਰ ਦਿੰਦਾ, ਮੈਂ ਕਰ ਆਪਾਂ ਕਰ ਲੈਂਦੇ ਹਾਂ।